ਭਾਜੀ ਮੇਰਾ ਨਾਮ ਆਕਾਸ਼ਦੀਪ ਸਿੰਘ ਆ ਮੇਰੀ ਇਹਦੀ ਹੀ ਸਪਿੰਡ ਦਰੰਗਲਾ ਆ ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਡ ਮੈਰਿਜ ਹੋਈ ਅਮਨਦੀਪ ਕੌਰ ਪਿੰਡ ਦਿਓਲ ਨੇਅਰ ਆਲੇ ਚੱਕ ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸ ਤੇ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦੀ ਦੇ ਹੀ ਮਾਪਿਓ ਸਾਧ ਬੰਦੇ ਮਾਪਿਓ ਨੇ ਸਾਨੂੰ ਅਕਸਰ ਕੀਤਾ ਹੋਇਆ ਹੈ ਕਿ ਪਰ ਜਿਹਦੇ ਕੁੜੀ ਦੇ ਨਾਨਕੇ ਹੀ ਮਾਮੇ ਦੋ ਇੱਕ ਦਾ ਨਾਮ ਮੁਖਤਿਆਰ ਸਿੰਘ son of ਸਲੱਖਣ ਸਿੰਘ ਇੱਕ ਦੂਜੇ ਮਾਮਿਆਂ ਦਾ ਆ ਰਣਜੀਤ ਸਿੰਘ son of ਲਖਸਿੰਘ ਅੱਗੇ ਉਹਨਾਂ ਦਾ ਇੱਕ ਮੁੜਾ ਯਾ ਰਣਜੀਤ ਦਾ ਇਹ ਮੁਖਤਿਆਰ ਦਾ ਰਮਨਦੀਪ ਸਿੰਘ ਕਿਉਂਕਿ ਉਹਨਾਂ ਨੇ ਕੱਲ ਸਾਨੂੰ ਇਦਾਂ 5:30 ਵਜੇ ਦੇ ਕਰੀਬ ਆਣ ਕੇ ਸਾਡੇ ਨਾਲ ਉਹਨਾਂ ਨੇ ਸੱਟਾਂ ਲਾਈਆਂ ਜੇ ਤੇ ਇਹ ਗੱਲ ਇਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਝ ਨਹੀਂ ਕਿਹਾ ਕੁੜੀ ਦੇ ਨਾਂ ਭਰਾ ਨੇ ਕਿਹਾ ਉਹ ਬਹੁਤ ਹੀ ਅੱਛੇ ਪਰਿਵਾਰ ਦੇ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਭਰਾਣਾ ਨੇ ਕੱਲ ਸਾਡੇ ਨਾਲ ਐਨਾ ਮਾੜਾ ਹਾਲਾਤ ਕੀਤਾ ਕਿ ਯਹੀਂ ਇੱਕ ਮੋਟਰਸਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ ਮੈਂ ਤੇ ਮੇਰੇ ਫਾਜ਼ਲ ਸਾਹਿਬ ਹੀ ਉਹਨਾਂ ਦੀ 45-46 ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗਦਾਸਪੁਰ ਦੇ ਵਿੱਚ ਡਿਲੀਵਰੀ ਇੱਕ ਇਨਕਮ ਮੇਰੀ ਆ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੀ ਡੈਡੀ ਮੇਰੇ ਇੱਕ ਖੇਤੀ ਬਾੜੀ ਦੇ ਖੇਤੀ ਬਾੜੀ ਕਰਦੇ ਜੀ ਸਾਡੇ ਨਾਲੇ ਬਹੁਤ ਜ਼ਿਆਦਾ ਮਾੜਾ ਕੀਤਾ ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸਾਡੀ ਵੀਡੀਓ ਕੋਈ ਸਾਰੀ ਦੀ ਕਿੱਥੇ ਘਰੇ ਦੁਕਾਨ ਤੇ ਕੋਣ ਕੋਣ ਆ ਕੇ ਆ ਕੀ ਦੁਕਾਨ ਦੁਕਾਨ ਤੇ ਇਦਾਂ ਹੋਇਆ ਜੇ ਸਾਡੇ ਨਾਲੇ ਕਿ ਅਹੀਂ ਮੋਰਸਲ ਠੀਕ ਕਰਵਾਉਣ ਲਈ ਬੈਂਸ ਰਿਪੇਅਰ ਦੀ ਦੁਕਾਨ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ ਅਣਾ ਨੇ ਸਾਡੇ ਉਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ ਦਾਤਰ ਜੀ ਵਗੈਰਾ ਲਿਆ ਕੇ ਪੰਜ ਪੰਜ ਵਗੈਰਾ ਲਿਆ ਕੇ ਸਾਡੇ ਉਤੇ ਅਣਾ ਨੇ ਆਣ ਕੇ ਸਿੱਧਾ ਹੀ ਹਮਲਾ ਕਰਤਾ ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ ਉਹਨਾਂ ਦੇ 18 ਨੱਕੇ ਲੱਗੇ ਆ ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਹਾਂ ਟੁੱਟੀ ਹੋਈ ਆ ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦੇਣਗੇ ਜੋ ਵੀ ਆ ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਆਹਨਾਂ ਨੇ ਕਿਉਂ ਲੋੜ ਹੀ ਜਦੋਂ ਕੁੜੀ ਦੇ ਘਰ ਦੇ ਮਨ ਦੇ ਹੀ ਸਾਰਾ ਕੁਝ ਹੈ ਮੈਂ ਸ਼ੈਸ਼ਨ ਕੋਡ ਪਖਾਨਕੋਟ ਕੋਰਟ ਵਿੱਚ ਕੀਤੀ ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ ਪਰ ਆਹਨਾਂ ਨੇ ਇੱਕ ਨਹੀਂ ਮਣੀ ਸਾਡੇ ਉੱਤੇ ਆਣ ਕੇ ਐਦਾਂ ਹਮਲਾ ਕੀਤਾ ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ 18 ਨੱਕੇ ਲੱਗੇ ਉਹ ਸੀਰੀਅਸ ਹੈ ਕੁਝ ਬੋਲ ਨਹੀਂ ਰਹੀਏ ਕਾਰਨ ਇਹ ਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਹੈ ਕਿ ਮੈਂ ਤੇ ਚਲੋ ਵਿਆਹ ਜਰਾ ਹੋ ਗਿਆ ਜੋ ਹੋਇਆ ਸੀ ਆ ਨਾ ਠੀਕ ਵਿਆਹ ਦੀ ਰੰਜਿਸ਼ ਕੱਢੀ ਆ ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰੇ ਆ ਸਾਨੂੰ ਕਿ ਇਦਾਂ ਕਰ ਦਾਂਗੇ ਜਿਉਂ ਕਰਦੇ ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ ਮੈਂ ਇੱਕ ਕਿਰਾਏ ਤੇ ਘਰ ਨੇ ਲੈਦਾ ਸੀਗਾ 4000 ਰੁਪਏ ਕਿਰਾਇਆ ਦਿੰਦਾ ਪਿਆ ਆਪਣੀ ਇਨਕਮ ਤੁਹਾਨੂੰ ਪਤਾ ਹੀ ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ ਤੁਹਾਨੂੰ ਪਤਾ ਮੈਂ ਭਾਜੀ ਬਲੂੜੀ ਦਾ ਕੰਮ ਕਰਦਾ ਕਰਦਾ ਗੁਜ਼ਾਰਾ ਕਰਦਾ ਗੁਜ਼ਾਰਾ ਇਨਕਮ ਮੇਰ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ ਦੋਵੇਂ ਹਾਂਜੀ ਤੇ ਮੈਂ ਇਹ ਲੜਾਈ ਇਹ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਹੈ ਗੁਰਦਾਸਪੁਰ ਮੈਂ ਕੱਲੇ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿ ਠੀਕ ਨਹੀਂ ਸੀਗੇ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਹੀ ਖਰਾਬ ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ ਇਹਨਾਂ ਨੇ ਆਣ ਕੇ ਸਾਡੇ ਉੱਤੇ ਤੇਜ ਦਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਘਬੜਾ ਕਰਤਾ ਸੀ ਕੋਈ ਨਾ ਫੋਨ ਕੀਤਾ ਨਾ ਸਾਨੂੰ ਕੁਝ ਆਪਾਂ ਦੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ ਠੰਡੀ ਹੋ ਗਈ ਆ ਪਰਿਆਣਾ ਨੇ ਆਣ ਕੇ ਇਹ 5:30 ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ ਇਹ 5 ਜਾਣੇ ਪੇ ਹੀ ਰਣਜੀਤ ਸਿੰਘ ਦਾ ਮੂੜਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੜਾ ਰਮਨਦੀਪ ਸਿੰਘ ਤੇ ਰঞ্জੀਤ ਸਿੰਘ ਦਾ ਇੱਕ ਦੂਜਾ ਮੁੜਾ ਹੈ ਹਰਮਨਦੀਪ ਸਿੰਘ ਕਿਉਂਕਿ ਜਿਹੜੇ ਦੋ ਜਣੇ ਆ ਪਘੋੜੇ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈਏ ਪੁਲਸ ਨੇ ਜਾਂ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ ਮੈਂ ਅੱਲਾਹ ਕੋ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੁਨਾਰ ਮੈਂ ਚਾਹੁੰਦਾ ਕਿ ਉਹਨਾਂ ਲਈ ਇੱਕੋ ਅਪੀਲ ਕਰਦਾ ਮੈਨੂੰ ਇਨਸਾਫ ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਦਰਾਂਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓ ਲਾਂ ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਮੇਰੇ ਹਸਬੰਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਉ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੰਡ ਹਸਬੰਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਉ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਗੀ ਲੱਗੀ ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਵੀ ਆ ਕੀ ਵਜ੍ਹਾ ਮੰਨਦੇ ਸੀ ਉਹਨਾਂ ਨੇ ਕੋਸ਼ਿਸ਼ ਦੰਦ ਨਹੀਂ ਦੱਸਿਆ ਸਾਨੂੰ ਇਹ ਬਸ ਮੋਟਰਸਾਈਕਲ ਸਾਈਕਲ ਠੀਕ ਕਰਵਾਣ ਗਏ ਸੀਗੇ ਘਰੋਂ ਇਹਨਾਂ ਕੋਈ ਹਥਿਆਰ ਨਹੀਂ ਉਹਨਾਂ ਕੋਈ ਕਾਫੀ ਤੇਜ਼ ਤਾਰ ਹਥਿਆਰ ਹੈਗੇ ਕਿ ਉਹਨਾਂ ਨੂੰ ਲੱਗਦਾ ਕਿ ਕੀ ਵਜ੍ਹਾ ਮੰਨਦੇ ਤੁਹਾਡੇ ਸਾਹਮਣੇ ਉਹ ਲੱਗ ਗਿਆ ਹੁਣ ਲਾਗਤ ਬਾਜੀ ਨਹੀਂ ਉਹਨਾਂ ਦੀ ਲਾਗਤ ਬਾਜੀ ਸਿਰਫ ਇਹੀ ਹੈ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ ਕਿਉਂਕਿ ਮੇਰੇ ਮਾਮੇ ਸੀ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਮੇਰੇ ਮਾਤਾ ਪਿਤਾ ਤੇ ਮੇਰੇ ਪ੍ਰਾਂ ਨੂੰ ਕੋਈ ਇਤਰਾਜ ਨਹੀਂ ਹੈਗਾ ਇਹ ਤੋਂ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ ਉਹਨਾਂ ਨੇ ਮੇਰੇ ਹਸਬੰਦ ਨੂੰ ਤੇ ਮੇਰੇ ਜਿਹੜੇ ਫਾਦਰ ਨੇ ਲੋਨ ਉਹਨਾਂ ਨੂੰ ਮਾਰਿਆ ਵਾ ਪਹਿਲਾਂ ਕੋਈ ਨਾ ਡਿਸਿਪਲਨ ਹਾਂਜੀ ਨਹੀਂ ਪਹਿਲੇ ਆਨੂੰ ਧਮਕੀਆਂ ਦਿੰਦੇ ਰਹੇ ਸੀ ਕਾਫੀ ਜ਼ਿਆਦਾ ਕਿ ਤੁਹਾਨੂੰ ਜਾਨੋਂ ਮਾਰ ਦੇਣਾ ਵਾ ਤੇ ਫਿਰ ਉਹ ਉਸੇ ਕਰਕੇ ਅਹੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ ਅਸੀਂ ਵਿਸ਼ਵਾਸ ਕੀਤਾ ਸੀ ਨਾ ਤੇ ਇਹਨਾਂ ਨੇ ਸਾਈਨ ਕੀਤੇ ਸੀ ਬਿਆਨ ਦਿੱਤੇ ਸੀ ਕਿ ਅਸੀਂ ਕੁਝ ਨਹੀਂ ਕਵਾਂ ਕਵਾਂਗੇ ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ ਤੇ ਇਹ ਜਿਹੜੀ ਆ ਕੱਲ ਦੀ ਘਟਨਾ ਵਾ ਸ਼ਾਮੀ 4:17 ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇਹ ਤੁਹਾਡੇ ਹਸਬੰਦ ਨੂੰ ਤੇ ਤੁਹਾਡੇ ਜਿਹੜੇ ਆ ਸੋਹਰੇ ਨੂੰ ਮਾਰਿਆ ਵਾ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਸਿਰ 'ਚ ਲੱਗੀ ਆ ਤੇ ਇੱਕ ਉਹਨਾਂ ਦੇ ਬਾਹ ਤੇ ਪਲੇਟਾਂ ਪਈਆਂ ਨੇ ਪੁਲਿਸ ਨੂੰ ਵੀ ਅਸੀਂ ਦੱਸਿਆ ਵਾਂ ਤੇ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ ਤੇ کہیں ਐਸਐਸਪੀ ਦੇ ਪੇਸ਼ ਹੋਈ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਸਾਹ ਨੂੰ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਹ ਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ ਬਸ ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ ਮੇਰੇ ਹਸਬੰਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਣ ਵਾਲੇ ਸੀਗੇ ਉਹਨਾਂ ਤੇ ਇਹਨਾਂ ਨੇ ਸੱਟਾ ਲਾਤੀਆਂ ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਉ ਹੀ ਉਹ ਪਹਿਲੀ ਦਾ ਕੰਮ ਕਰ ਲੈਂਦੇ ਹੁੰਦੇ ਹਮਾੜਾ ਮੋਟਾ ਪਰ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਨ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਸੱਟਾ ਲਾਤੀਆਂ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਤੁਸੀਂ ਚਿੰਤਾ ਨਾ ਕਰੋ ਕੀ ਨਾਮ ਹੈ ਕੀ ਨਾਮ ਹੈ ਪੰਜੀਤ ਕੌਰ ਕਿਹੜੂ ਨਾਮ ਹੈ ਦੁਰੰਗਲੇ ਤੋਂ ਕੀ ਗੱਲਬਾਤ ਹੈ ਗੱਲਬਾਤ ਹੈ ਮੇਰੇ ਮੁੰਡੇ ਨੇ ਸ਼ਾਦੀ ਕੀਤੀ ਹੈ ਇਹਦੇ ਮਾਮਾ ਜੀ ਨੇ ਸਾਰੇ ਜਾਣੇ ਪਏ ਆ ਤੇ ਮੇਰੇ ਆਦਮੀ ਨੇ ਬੜੀਆਂ ਸੱਟਾ ਸੱਟਾਂ ਲਾਈਆਂ ਅੱਗੇ ਵੀ ਧਮਕੀਆਂ ਦਿੰਦੇ ਸੀ ਤੇ ਕਲ ਸਟਾਣਾ ਕੇ ਸਾਨੂੰ ਵੀ ਮਾਰਨ ਪਏ ਆ ਪਰ ਸਾਨੂੰ ਸਾਫ਼ ਚਾਹੀਦਾ ਇਹਨਾਂ ਕੋਲ ਬਸ ਇਹ ਜੇਲ ਚ ਚਾਹੀਦੀ ਸਾਨੂੰ ਇਹ ਪੰਜੇ ਦੇ ਪੰਜੇ ਕਿੰਨੇ ਕਿੰਨੇ ਲੱਗੀਆਂ ਸਟਾਣਾ ਸਟਾਣਾ ਕਿ ਮੇਰੇ ਮੁੰਡੇ ਦੇ ਲੱਗੀਆਂ ਮੇਰੇ ਆਦਮੀ ਦੀ ਲੱਗੀਆਂ ਹਸਮਿੰਦਰ ਕਿੱਥੇ ਨੇ ਉਹ ਬਰੋਲਦੇ ਆ ਉਹ ਇਸ ਟਾਈਮ ਸੀਰੀਅਸ ਆ ਹਾਂਜੀ ਉਹ ਤੇ ਸੀਰੀਅਸ ਆ ਤੇ ਉਹਨਾਂ ਨੇ ਜਾੜਾ ਸਟਾਣ ਲਾਈਆਂ ਗਈਆਂ ਸਿਰ ਚ ਜ਼ਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਗਈਆਂ ਸਿਰ ਚ ਜ਼ਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਵਾਲੇ ਹੀ ਇਹਨਾਂ ਨੂੰ ਮੰਜੇ ਸੁੱਟ ਦਿੱਤਾ

सब कब आया था वो आया था कल शाम को हमारे पास आ, क्या मतलब बात हुई थी क्या कंडीशन थी जब वो आया था आ, पेशेंट जब हमने रिसीव किया वो आया था मल्टीपल इंजरीज के साथ उसके हेड के अराउंड इंजरीज थी और लेफ्ट आर्म के अराउंड इंजरीज थी सो so, जो ही हमने उसको एसेस किया तो इसका ट्रॉमा था लेफ्ट अल्ला का जो हमारी बाजू की जो हड्डी है उसमें फ्रैक्चर है और उसको जो है सी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर छोटा सा ही ब्लीड था लेकिन ब्लीड है क्या है अभी तो स्टेबल लेकिन थोड़ा सा वीकनेस है एक साइड से बॉडी में तो अभी हम सोच रहे हैं आज क्या उसका एक रिपीट हम सी टी स्कैन करें देखेंगे कोई ब्लीड एक्सपैंड तो नहीं हुआ है पता क्या था? हुआ था, क्या था? आ, ऐसे हिस्ट्री के हिसाब से ही इज सेइंग कि उसके साथ असॉल्ट हुआ है ਸੋ ਲਾਈਕਲੀ ਸੌਲਡ ਕਾ ਹੀ ਕੇਸ ਲੱਗ ਰਹਾ ਹੈ